ਸਾਧ ਸੰਗਤ ਜੀ, ਜਿਸ ਤਰ੍ਹਾਂ ਪਿਛਲੀ ਵੀਡੀਓ ਦੇ ਵਿੱਚ ਆਪ ਜੀ ਨੇ ਰਾਜਾ ਪੀਪਾ ਜੀ ਦੀ ਕਥਾ ਸੁਣੀ ਹੈ, ਉਸ ਤੋਂ ਅੱਗੇ ਭਗਤ ਪੀਪਾ ਜੀ ਕਿਵੇਂ ਬਣਦੇ ਹੈ, ਇੱਕ ਰਾਜੇ ਤੋਂ ਭਗਤ ਬਣਨ ਦੀ ਮੰਜ਼ਿਲ ਕਿਸ ਤਰ੍ਹਾਂ ਤੈਅ ਕਰਦੇ ਹੈ, ਸੋ ਉਹ ਆਪ ਜੀ ਸਰਵਣ ਕਰੋ। ਵੀਡੀਓ ਨੂੰ ਪੂਰੀ ਧਿਆਨ ਦੇ ਨਾਲ ਸੁਣਨ ਦੀ ਕਿਰਪਾਲਤਾ ਕਰਨੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ ਕਿਰਪਾਲਤਾ ਕਰਨੀ ਤੇ ਵੱਧ ਤੋਂ ਵੱਧ ਸ਼ੇਅਰ ਕਰਨ ਦੀ ਕਿਰਪਾਲਤਾ ਕਰਨੀ। ਆਓ ਹੁਣ ਵੀਡੀਓ ਸਰਵਣ ਕਰੋ, ਸਵਾਮੀ ਰਾਮਾਨੰਦ ਜੀ ਦੇ ਨਾਲ ਮੇਲ। ਮੰਜ਼ਲੋਂ ਮੰਜ਼ਲੀ ਰਾਜਾ ਪੀਪਾ ਜੀ ਕਾਸ਼ੀ ਜਾ ਪੁੱਜੇ। ਗੰਗਾ ਇਸ਼ਨਾਨ ਕਰਕੇ ਸਵਾਮੀ ਰਾਮਾਨੰਦ ਜੀ ਦੇ ਆਸ਼ਰਮ ਵੱਲ ਗਏ। ਜਾਣੀ ਜਾਣ ਪ੍ਰਭੂ ਨੇ ਚੋਜ ਕਰਨਾ ਸੀ, ਪੀਪਾ ਜੀ ਨੂੰ ਪਰਖਣਾ ਸੀ ਕਿ ਉਹ ਸੱਚਮੁੱਚ ਹੀ ਭਗਤੀ ਮਾਰਗ ਵਿੱਚ ਪੈਰ ਪਾਉਣ ਯੋਗ ਹੋ ਗਿਆ ਜਾਂ ਨਹੀਂ। ਉਸ ਦਿਨ ਸਵਾਮੀ ਜੀ ਨੇ ਆਸ਼ਰਮ ਦੇ ਵਿੱਚ ਵੱਡੇ ਫਾਟਕ ਅੱਗੇ ਇੱਕ ਸੇਵਕ ਨੂੰ ਖੜਾ ਕਰ ਦਿੱਤਾ ਤੇ ਆਗਿਆ ਕੀਤੀ ਕਿ ਜਿਸ ਨੇ ਦਰਸ਼ਨ ਕਰਨ ਆਉਣਾ ਹੋਵੇ, ਪਹਿਲਾਂ ਉਹ ਆਗਿਆ ਮੰਗੇ। ਪੀਪਾ ਜੀ ਫਾਟਕ ਅੱਗੇ ਆ ਪਹੁੰਚੇ। ਸੇਵਕ ਨੇ ਅੰਦਰ ਜਾਣ ਤੋਂ ਰੋਕ ਦਿੱਤਾ। ਜਦੋਂ ਸੇਵਕ ਨੇ ਰੋਕਿਆ ਤਾਂ ਰਾਜਾ ਪੀਪਾ ਸੇਵਕ ਨੂੰ ਕਹਿਣ ਲੱਗਾ, ਭਗਤਾ, ਸਵਾਮੀ ਜੀ ਨੂੰ ਅੰਦਰ ਜਾ ਕੇ ਆਖ ਕਿ ਗਗਨੌਰ ਦਾ ਰਾਜਾ ਪੀਪਾ ਦਰਸ਼ਨ ਕਰਨ ਵਾਸਤੇ ਆਇਆ ਹੈ। ਸੇਵਕ ਅੰਦਰ ਗਿਆ। ਅੱਗੇ ਸਵਾਮੀ ਜੀ ਆਨੰਦ ਚਿੱਤ ਬੈਠੇ ਹੋਏ ਸਨ, ਪ੍ਰਭੂ ਦੀ ਲੀਲਾ ਬਾਰੇ ਸੋਚ ਰਹੇ ਸਨ। ਸੇਵਕ ਨੇ ਪ੍ਰਾਰਥਨਾ ਕੀਤੀ ਤਾਂ ਸਵਾਮੀ ਜੀ ਨੇ ਸਹਿ ਸੁਭਾਅ ਉੱਤਰ ਦਿੱਤਾ, ਗਗਨੌਰ ਦਾ ਰਾਜਾ ਆਇਆ ਹੈ, ਉਸ ਨਾਲ ਰਾਣੀਆਂ, ਹਾਥੀ, ਘੋੜੇ, ਧਨ ਪਦਾਰਥ ਤੇ ਦਾਸ ਦਾਸੀਆਂ ਹਨ, ਪਰ ਰਾਜੇ ਨਾਲ ਸਾਡਾ ਕੀ ਵਾਸਤਾ, ਅਸੀਂ ਗਰੀਬ ਹਾਂ। ਜਾਂ ਆਖਦੇ ਰਾਜਿਆਂ ਨਾਲ ਸਾਡਾ ਮੇਲ ਨਹੀਂ ਹੋ ਸਕਦਾ, ਅਸੀਂ ਕੋਈ ਜਗੀਰ ਲੈਣੀ ਹੈ। ਸੇਵਕ ਮੁੜ ਗਿਆ। ਜੋ ਕੁਝ ਸਵਾਮੀ ਜੀ ਨੇ ਆਖਿਆ ਸੀ, ਅੱਖਰ ਅੱਖਰ ਠੀਕ ਸੇਵਕ ਨੇ ਰਾਜੇ ਨੂੰ ਆਣ ਦੱਸਿਆ। ਰਾਜਾ ਪੀਪਾ ਦਰਸ਼ਨਾਂ ਲਈ ਬੇਮਲ ਸੀ। ਉਸਨੇ ਜਦੋਂ ਉੱਤਰ ਸੁਣਿਆ ਤਾਂ ਇੱਕਦਮ ਹੁਕਮ ਕੀਤਾ, ਸਾਰਾ ਸ਼ਾਹੀ ਸਮਾਨ ਸੁੱਟ ਦੇਵੋ, ਦਰਬ ਧਨ ਗਰੀਬਾਂ ਵਿੱਚ ਵੰਡ ਦੇਵੋ, ਇਥੋਂ ਤੱਕ ਕਿ ਸੀਤਾ ਦੇ ਉੰਦਾਲੇ ਜੇਵਰ ਵੀ ਕੋਈ ਨਾ ਰਹੇ। ਦਾਸ ਦਾਸੀਆਂ ਹੈਰਾਨ ਖਲੋਤੇ ਅਜੇ ਰਾਜੇ ਦੇ ਮੂੰਹ ਵੱਲ ਹੀ ਦੇਖ ਰਹੇ ਸਨ ਕਿ ਉਹ ਦੇਖ ਰਹੇ ਸਨ ਇਹ ਹੁਕਮ ਕੀ ਦੇ ਰਹੇ ਹਨ ਕਿ ਰਾਜਾ ਪੀਪਾ ਕੜਕ ਕੇ ਬੋਲਿਆ, ਮੇਰੇ ਮੂੰਹ ਵੱਲ ਕੀ ਦੇਖਦੇ ਜੇ, ਛੇਤੀ ਕਰੋ। ਇਹ ਆਖ ਕੇ ਰਾਜੇ ਪੀਪੇ ਨੇ ਸਭ ਤੋਂ ਪਹਿਲਾਂ ਆਪਣੇ ਹੱਥਾਂ ਦੇ ਸੋਨੇ ਦੇ ਕੜੇ ਲਾਹ ਕੇ ਗਰੀਬਾਂ ਵੱਲ ਸੁੱਟ ਦਿੱਤੇ। ਫਿਰ ਕੀ ਸੀ, ਦਾਸ ਦਾਸੀਆਂ ਨੇ ਕੁਝ ਦਰਬ ਭਾਵ ਧਨ ਆਪੋ ਆਪਣੇ ਕਬਜ਼ੇ ਕਰ ਲਿਆ ਤੇ ਕੁਝ ਗਰੀਬਾਂ ਨੂੰ ਲੁਟਾ ਦਿੱਤਾ। ਇੱਥੋਂ ਤੱਕ ਕਿ ਰਥ ਘੋੜੇ ਵੀ ਬ੍ਰਾਹਮਣਾਂ ਨੂੰ ਦੇ ਦਿੱਤੇ। ਦੋ ਰਾਣੀਆਂ ਨਾਲ ਸਨ, ਉਹਨਾਂ ਦੇ ਜੇਵਰ ਤੇ ਕੀਮਤੀ ਬਸਤਰ ਵੀ ਦਾਨ ਕਰ ਦਿੱਤੇ ਗਏ। ਰਾਜਾ ਪੀਪਾ ਇੱਕ ਕੰਗਾਲ ਪੀਪਾ ਹੋ ਗਿਆ। ਉਸੇ ਵੇਲੇ ਦਾਸ ਦਾਸੀਆਂ ਤੇ ਰਾਣੀਆਂ ਨੂੰ ਹੁਕਮ ਕੀਤਾ ਕਿ ਉਹ ਗਗਨੌਰ ਮੁੜ ਜਾਣ। ਸੀਤਾ ਤੋਂ ਬਿਨਾਂ ਸਭ ਗਗਨੌਰ ਮੁੜ ਗਏ। ਪੀਪਾ ਤੇ ਸੀਤਾ ਰਹਿ ਗਏ। ਸਵਾਮੀ ਜੀ ਦੇ ਆਸ਼ਰਮ ਅੱਗੇ ਆ ਕੇ ਪੀਪੇ ਨੇ ਮੁੜ ਸੇਵਕਾਂ ਅੱਗੇ ਪ੍ਰਾਰਥਨਾ ਕੀਤੀ ਕਿ ਸਵਾਮੀ ਜੀ ਨੂੰ ਆਖੋ ਕਿ ਪੀਪਾ ਦਰਸ਼ਨ ਕਰਨਾ ਚਾਹੁੰਦਾ ਹੈ। ਹੁਕਮ ਦਾ ਬੱਧਾ ਸੇਵਕ ਸਵਾਮੀ ਜੀ ਪਾਸ ਗਿਆ, ਪੀਪੇ ਦੀ ਕੀਤੀ ਹੋਈ ਬੇਨਤੀ ਸੁਣਾਈ। ਸਵਾਮੀ ਹੱਸਦੇ ਹੋਏ ਆਖਣ ਲੱਗੇ, ਜੇ ਪੀਪਾ ਛੇਤੀ ਮੁਕਤੀ ਤੇ ਭਗਤੀ ਹਾਸਲ ਕਰਨਾ ਚਾਹੁੰਦਾ ਹੈ ਤਾਂ ਉਸ ਨੂੰ ਕਹੋ ਖੂਹ ਵਿੱਚ ਛਾਲ ਮਾਰ ਦੇਵੇ। ਸੇਵਕ ਨੇ ਪੀਪੇ ਕੋਲ ਜਾ ਕੇ ਸਵਾਮੀ ਦੇ ਬਚਨ ਦੱਸ ਦਿੱਤੇ। ਪੀਪਾ ਉਸੇ ਵੇਲੇ ਰਾਜਾ ਪੀਪਾ ਨਹੀਂ ਸੀ, ਉਸ ਨੂੰ ਜਾਨ ਦੀ ਪਰਵਾਹ ਨਹੀਂ ਸੀ। ਉਹ ਤਾਂ ਸਵਾਮੀ ਰਾਮਾਨੰਦ ਜੀ ਨੂੰ ਖੁਸ਼ ਕਰਨਾ ਚਾਹੁੰਦਾ ਸੀ। ਜਦੋਂ ਸਵਾਮੀ ਜੀ ਦੀ ਆਗਿਆ ਮਰਨ ਵਾਸਤੇ ਹੋਈ ਤਾਂ ਢਿੱਲ ਕਿਉਂ ਕਰੇ? ਉਸ ਵੇਲੇ ਆਗਿਆ ਦਾ ਪਾਲਣ ਕਰਨ ਵਾਸਤੇ ਖੂਹ ਵੱਲ ਛਾਲ ਮਾਰਨ ਲਈ ਨੱਸ ਉੱਠਿਆ, ਭਾਵ ਭੱਜ ਤੁਰਿਆ। ਉਸ ਦੇ ਪਿੱਛੇ ਹੀ ਉਸ ਦੀ ਰਾਣੀ ਸੀਤਾ ਦੌੜੀ। ਘਟ ਘਟ ਦੀ ਜਾਣਨ ਵਾਲੇ ਜੋਗੀ ਰਾਜ ਸਵਾਮੀ ਜੀ ਨੇ ਜਦੋਂ ਅਨੁਭਵ ਪ੍ਰਕਾਸ਼ ਨਾਲ ਦੇਖਿਆ ਕਿ ਪੀਪਾ ਖੂਹ 'ਚ ਡੁੱਬਣ ਵਾਸਤੇ ਜਾ ਰਿਹਾ ਹੈ, ਤਾਂ ਉਹਨਾਂ ਨੇ ਚੇਲਿਆਂ ਨੂੰ ਪਿੱਛੇ ਭਜਾਇਆ ਕਿ ਪੀਪੇ ਨੂੰ ਫੜ ਲਵੋ, ਖੂਹ ਵਿੱਚ ਨਾ ਡਿੱਗਣ ਦੇਣਾ। ਜੇ ਪੀਪਾ ਡਿੱਗ ਪਿਆ ਤਾਂ ਉਸ ਦੇ ਨਾਲ ਉਸ ਦੀ ਸੀਤਾ ਵੀ ਖੂਹ ਵਿੱਚ ਡਿੱਗ ਕੇ ਮਰ ਜਾਵੇਗੀ।
ਉਸ ਦੇ ਮਰਨ ਦੀ ਹੱਤਿਆ ਲੱਗੇਗੀ। ਸਵਾਮੀ ਜੀ ਨੇ ਆਪਣੀ ਯੋਗ ਸ਼ਕਤੀ ਨਾਲ ਪੀਪੇ ਦੀਆਂ ਲੱਤਾਂ ਦੀ ਸ਼ਕਤੀ ਖਿੱਚ ਲਈ, ਉਸ ਕੋਲੋਂ ਨੱਸਿਆ ਨਾ ਗਿਆ। ਉਧਰ ਚੇਲੇ ਤੇਜ਼ ਦੌੜੇ, ਖੂਹ ਰਤਾ ਕੁ ਦੁਰੇਡਾ ਸੀ। ਪੀਪੇ ਨੇ ਜਾ ਕੇ ਅਜੇ ਖੂਹ ਦੀ ਮੌਣ ਉੱਤੇ ਪੈਰ ਹੀ ਰੱਖਿਆ ਸੀ ਕਿ ਸਵਾਮੀ ਦੇ ਚੇਲਿਆਂ ਨੇ ਜਾ ਕੇ ਬਾਹੋਂ ਫੜ ਲਿਆ। ਉਹ ਭਗਤਾ, ਆਤਮਘਾਤ ਨਾ ਕਰ, ਇੱਕ ਚੇਲੇ ਨੇ ਆਖਿਆ। ਮੈਨੂੰ ਛੱਡ ਦਿਓ, ਮੈਂ ਸਵਾਮੀ ਜੀ ਦੀ ਆਗਿਆ ਦਾ ਪਾਲਣ ਕਰਨਾ ਹੈ, ਪੀਪੇ ਨੇ ਉੱਤਰ ਦਿੱਤਾ। ਪਰ ਚੇਲਿਆਂ ਨੇ ਮਰਨ ਨਾ ਦਿੱਤਾ, ਖਿੱਚ ਕੇ ਸਵਾਮੀ ਰਾਮਾਨੰਦ ਜੀ ਦੇ ਕੋਲ ਲੈ ਆਏ। ਰਾਮਾਨੰਦ ਜੀ ਬਹੁਤ ਪ੍ਰਸੰਨ ਹੋਏ। ਉਹਨਾਂ ਨੇ ਪੀਪੇ ਨੂੰ ਪਰਖ ਲਿਆ। ਪੀਪਾ ਹੁਣ ਰਾਜਾ ਨਹੀਂ ਸੀ, ਉਹ ਇੱਕ ਮਾਮੂਲੀ ਪੁਰਸ਼ ਪੀਪਾ ਸੀ। ਪੀਪਾ ਜਾਂਦਾ ਹੀ ਡੰਡਵਤ ਹੋ ਕੇ ਸਵਾਮੀ ਦੇ ਚਰਨਾਂ ਦੇ ਵਿੱਚ ਜਾ ਪਿਆ। ਆਪ ਨਹੀਂ ਉੱਠਿਆ। ਸਵਾਮੀ ਜੀ ਨੇ ਫੜ ਕੇ ਉਠਾਇਆ ਤੇ ਆਖਿਆ, ਭਗਤਾ ਉੱਠ, ਰਾਮ ਕਹੋ, ਰਾਮ ਤੇਰੀ ਕਲਿਆਣ ਕਰੇ। ਬਸ ਫੇਰ ਕੀ ਸੀ, ਪੀਪਾ ਨਿਹਾਲ ਹੋ ਗਿਆ। ਜੋ ਚਾਹੁੰਦਾ ਸੀ ਸੋ ਉਸਨੇ ਪਾ ਲਿਆ। ਸਵਾਮੀ ਜੀ ਨੇ ਦਿਆਲਤਾ ਕਰਕੇ ਮਿਹਰਾਂ ਦਾ ਮੀਂਹ ਵਰਸਾ ਦਿੱਤਾ, ਹਰ ਨਾਮ ਦੀ ਲਗਨ ਲਾ ਦਿੱਤੀ ਤੇ ਆਪਣਾ ਚੇਲਾ ਬਣਾ ਲਿਆ, ਦੀਖਿਆ ਦੇ ਦਿੱਤੀ। ਰਾਮ ਰਾਮ ਹੇ ਰਾਮ ਦਾ ਜਾਪ ਕਰਦਾ ਹੋਇਆ ਪੀਪਾ ਰਾਮ ਰੂਪ ਹੋ ਗਿਆ। ਸੋ ਇਸ ਤੋਂ ਅੱਗੇ ਪੀਪਾ ਜੀ ਆਪਦਾ ਰਾਜ ਭਾਗ ਕਿਸ ਤਰ੍ਹਾਂ ਤਿਆਗਦੇ ਐ, ਸਾਰਾ ਰਾਜ ਭਾਗ ਕਿਸ ਤਰ੍ਹਾਂ ਤਿਆਗਦੇ, ਉਹ ਸਾਰਾ ਆਪਾਂ ਅਗਲੀ ਵੀਡੀਓ ਦੇ ਵਿੱਚ ਜ਼ਿਕਰ ਕਰਾਂਗੇ। ਸੋ ਸਾਧ ਸੰਗਤ ਜੀ, ਆਪ ਇਸ ਵੀਡੀਓ ਨੂੰ ਪੂਰੀ ਜ਼ਰੂਰ ਸੁਣਿਆ ਕਰੋ। ਹੋਰ ਵੀ ਸਾਡੀਆਂ ਵੀਡੀਓ ਸੱਤ ਸੌ ਤੋਂ ਉੱਤੇ ਸਾਡੇ ਚੈਨਲ ਦੇ ਉੱਤੇ ਪਈਆਂ, ਜੋ ਗੁਰਬਾਣੀ ਦੀ ਵਿਆਖਿਆ ਉਹਨਾਂ ਦੇ ਵਿੱਚ ਇੱਕ ਓੰਕਾਰ ਤੋਂ ਲਾ ਕੇ ਗਿਆਰਾਂ ਸੌ ਚੌਂਹਠ ਤੱਕ ਹੁਣ ਜਿਹੜੀ ਕਥਾ ਵਿਚਾਰ ਚੱਲ ਰਹੀ ਹੈ, ਉਹਦੀਆਂ ਕੁਝ ਵੀਡੀਓ ਉਹਦੇ ਵਿੱਚ ਹਨ। ਸਵੇਰੇ ਅੰਮ੍ਰਿਤ ਵੇਲੇ ਹੁਕਮਨਾਮਾ ਸਾਹਿਬ ਦੀ ਜੋ ਮੁੱਖ ਵਾਕ ਸਵੇਰੇ ਆਉਂਦਾ, ਉਹਦੀ ਵੀਡੀਓ ਸਭ ਤੋਂ ਪਹਿਲਾਂ ਪਾਉਂਦੇ ਅਸੀਂ, ਉਹ ਵੀ ਸਰਵਣ ਕਰਿਆ ਕਰੋ। ਘਰ ਦੇ ਵਿੱਚ ਇਹ ਵੀਡੀਓ ਜ਼ਰੂਰ ਲਾ ਕੇ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਰੱਖਿਆ ਕਰੋ। ਉਸ ਤੋਂ ਬਾਅਦ ਦਿਨੇ ਤਾਂ ਆਪਾਂ ਚੈਨਲ ਦੇ ਵਿੱਚ ਹੋਰ ਕਿਸ ਤਰ੍ਹਾਂ ਦੀਆਂ ਵੀਡੀਓ ਦੇਖਦੇ ਰਹਿੰਦੇ ਹਾਂ। ਇਸ ਕਰਕੇ ਇਸ ਤਰ੍ਹਾਂ ਦੀਆਂ ਜਿਹੜੀਆਂ ਗੁਰਬਾਣੀ ਦੀਆਂ ਜਾਂ ਧਾਰਮਿਕ ਕੋਈ ਸਾਖੀਆਂ ਦੀਆਂ ਜਿਹਦੇ ਤੋਂ ਸਾਨੂੰ ਸੇਧ ਮਿਲਦੀ ਹੈ, ਇਸ ਤਰ੍ਹਾਂ ਦੀਆਂ ਵੀਡੀਓ ਵੀ ਜ਼ਰੂਰ ਜੀਵਨ ਦੇ ਵਿੱਚ ਸੁਣਿਆ ਕਰੋ, ਤਾਂ ਕਿ ਕਹਿੰਦੇ ਹੁੰਦੇ ਦਿਨ ਦੀ ਸ਼ੁਰੂਆਤ ਹੈ ਜਿਹੜੀ ਉਹ ਪਰਮੇਸ਼ਰ ਦੇ ਸਿਮਰਨ ਤੋਂ, ਭਜਨ ਬੰਦਗੀ ਤੋਂ ਹੋਵੇ ਤਾਂ ਫਿਰ ਦਿਨ ਹੈ ਜਿਹੜਾ ਉਹ ਚੜ੍ਹਦੀ ਕਲਾ ਦੇ ਵਿੱਚ ਬਤੀਤ ਹੁੰਦਾ ਹੈ, ਬਰਕਤਾਂ ਪੈਂਦੀਆਂ ਕੰਮ ਕਾਜ ਦੇ ਵਿੱਚ, ਦਿਨ ਵਧੀਆ ਹੁੰਦਾ ਹੈ।
ਕੋਈ ਕੰਮਾਂ ਕਾਜਾਂ ਦੇ ਵਿੱਚ ਰੁਕਾਵਟਾਂ ਨਹੀਂ ਪੈਂਦੀਆਂ ਜੇ ਅਸੀਂ ਦਿਨ ਦੀ ਸ਼ੁਰੂਆਤ ਚੰਗੀ ਕਰੀਏ ਤਾਂ। ਇਸ ਕਰਕੇ ਸਵੇਰੇ ਉੱਠਣ ਸਾਰ ਸਾਡੀਆਂ ਵੀਡੀਓ ਤਾਂ ਕਿਹੜੀਆਂ ਦੇਖਣ ਵਾਲੀਆਂ ਹੁੰਦੀਆਂ, ਸੁਣਨ ਵਾਲੀਆਂ ਹੁੰਦੀਆਂ। ਇਸ ਕਰਕੇ ਉੱਠਣ ਸਾਰ ਵੀਡੀਓ ਲਾ ਕੇ ਰੱਖ ਦਿਆ ਕਰੋ, ਜਿਹਦੇ ਵੀ ਕੰਨਾਂ ਦੇ ਵਿੱਚ ਬੱਚਿਆਂ ਦੇ ਜਾਂ ਆਪਦੇ ਇਸ਼ਨਾਨ ਪਾਣੀ ਕਰਦੇ ਉੱਠਦੇ ਆ, ਉਦੋਂ ਘਰ ਦੇ ਵਿੱਚ ਜ਼ਰੂਰ ਲਾ ਕੇ ਰੱਖਿਆ ਕਰੋ। ਸੋ ਇਸ ਤਰ੍ਹਾਂ ਸਪੋਰਟ ਸਾਡੇ ਚੈਨਲ ਨੂੰ ਜ਼ਰੂਰ ਕਰੋ ਆਪ ਸਾਰੀ ਸੰਗਤ। ਇਹੀ ਸਪੋਰਟ ਦੇ ਨਾਲ ਜਿਸ ਤਰ੍ਹਾਂ ਤੁਸੀਂ ਦੂਜੇ ਚੈਨਲਾਂ ਦੇਖਦੇ ਰਹਿੰਦੇ, ਵੀਡੀਓ ਦੇਖਦੇ ਆ, ਨਾਲ ਨਾਲ ਇਹ ਵੀ ਜ਼ਰੂਰ ਇੰਨੀ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।